ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈ ਜੀ ਤੇਰ੍ਹਾਂ ਅਪ੍ਰੈਲ ਦੋ ਹਜ਼ਾਰ ਚੌਵੀ। ਅੱਜ ਹੈ ਵਿਸਾਖੀ ਦਾ ਸ਼ੁਭ ਦਿਹਾੜਾ ਅਤੇ ਵਿਸਾਖੀ ਦੇ ਸ਼ੁਭ ਦਿਹਾੜੇ 'ਤੇ ਆਪਾਂ ਚੱਲੇ ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਨੂੰ, ਜੋ ਕਿ ਸੁਧਾਰ ਪਿੰਡ ਵਿਖੇ ਸਥਾਪਿਤ ਹੈ ਬਾਹਰ ਬਾਹਰ। ਅਤੇ ਅੱਜ ਦਾ ਇਤਿਹਾਸ ਆ ਜਿਹੜਾ ਉਹ ਆਪਾਂ ਨੂੰ ਪਤਾ ਹੀ ਆ ਵੀ ਤੇਰ੍ਹਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਅਤੇ ਖਾਲਸਾ ਪੰਥ ਆ ਜਿਹੜਾ ਉਹ ਜ਼ੁਲਮ ਅਤੇ ਜ਼ਾਲਮ ਜਿਹੜੇ ਬੰਦੇ ਆ ਉਹਦੇ ਨਾਲ ਲੜਨ ਦੇ ਲਈ ਉਹਦੀ ਸਥਾਪਨਾ ਕੀਤੀ ਗਈ ਸੀ। ਅਤੇ ਆਪਾਂ ਨੂੰ ਆਪਣੇ ਬੱਚਿਆਂ ਨੂੰ ਅੱਜ ਦੇ ਇਤਿਹਾਸ ਬਾਰੇ ਜ਼ਰੂਰ ਦੱਸਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਵਿਸਾਖੀ ਦਾ ਦਿਹਾੜਾ ਜਿਹੜਾ ਉਹ ਕਿਉਂ ਮਨਾਇਆ ਜਾਂਦਾ। ਅਤੇ ਹੁਣ ਆਪਾਂ ਗੱਲ ਕਰੀਏ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪਾਤਸ਼ਾਹੀ ਛੇਵੀਂ ਸੁਧਾਰ, ਇਹਦਾ ਇਤਿਹਾਸ ਜੋ ਹੈ ਉਹ ਵੀ ਅੱਜ ਤੁਹਾਨੂੰ ਆਪਾਂ ਦੱਸਾਂਗੇ ਜੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਹ ਗੁਰਦੁਆਰਾ ਜਿਹੜਾ ਸੁਧਾਰ ਪਿੰਡ ਤੋਂ ਬਾਰ-ਬਾਰ ਸਥਿਤ ਆ ਜੀ। ਅਤੇ ਇੱਥੇ ਗੁਰੂ ਮਹਾਰਾਜ ਜੀ ਸਿੱਧਵਾਂ ਬੇਟ ਤੋਂ ਹੁੰਦੇ ਹੋਏ ਅੱਗੇ ਇੱਥੇ ਸੁਧਾਰ ਪਹੁੰਚੇ ਸੀ। ਅਤੇ ਸੁਧਾਰ ਪਹੁੰਚਣ 'ਤੇ ਸੰਗਤਾਂ ਨੇ ਅਤੇ ਇੱਥੇ ਭਾਈ ਜਵੰਦਾ ਜੀ ਸੀਗੇ, ਜਿਨ੍ਹਾਂ ਨੂੰ ਪਿਆਰ ਨਾਲ ਭਾਈ ਪ੍ਰੇਮਾ ਜੀ ਵੀ ਕਿਹਾ ਜਾਂਦਾ ਹੈ, ਉਹ ਵੀ ਭੇਟਾਵਾਂ ਲੈ ਕੇ ਮਹਾਰਾਜ ਨੂੰ ਮਿਲਣ ਆਏ। ਅਤੇ ਮਹਾਰਾਜ ਇੱਥੇ ਰਹਿੰਦੇ ਹੋਏ ਇੱਕ ਦਿਨ ਮਹਾਰਾਜ ਨੇ ਸ਼ਿਕਾਰ ਕਰਨ ਦਾ ਪ੍ਰੋਗਰਾਮ ਬਣਾਇਆ ਅਤੇ ਭਾਈ ਪ੍ਰੇਮਾ ਜੀ ਨੇ ਘੋੜੇ ਦੀ ਬਾਗ ਆ ਜਿਹੜੀ ਉਹ ਫੜ ਕੇ ਜੰਗਲਾਂ ਵਿੱਚ ਜਾ ਰਹੇ ਸੀ। ਆਪ ਕੰਡਿਆਂ ਦੇ ਉੱਤੋਂ ਲੰਘ ਰਹੇ ਸੀ, ਘੋੜੇ ਨੂੰ ਸਾਫ਼ ਜਗ੍ਹਾ 'ਤੇ ਲੈ ਕੇ ਜਾਣ ਲਈ ਉਹਨੇ ਆਪਣਾ ਮਤਲਬ ਅੱਗੇ ਅੱਗੇ ਤੁਰ ਰਹੇ ਸੀ। ਅਤੇ ਜਦੋਂ ਥੋੜ੍ਹੀ ਦੇਰ ਤੁਰਨ ਤੋਂ ਬਾਅਦ ਉਹਨਾਂ ਦੇ ਕੰਡਿਆਂ ਦੇ ਨਾਲ ਪੈਰਾਂ ਦੇ ਵਿੱਚ ਲਹੂ ਨਿਕਲਣ ਲੱਗ ਗਿਆ ਤਾਂ ਮਹਾਰਾਜ ਨੇ ਦੇਖਿਆ ਬਈ ਭਾਈ ਸਾਹਿਬ, ਇਹ ਜਿਹੜਾ ਤੁਹਾਡਾ ਪੈਰਾਂ 'ਚੋਂ ਬਹੁਤ ਜ਼ਿਆਦਾ ਖੂਨ ਨਿਕਲ ਰਿਹਾ, ਤੁਸੀਂ ਆਹ ਜੋੜੇ ਆ ਜਿਹੜੇ ਪੈਰਾਂ 'ਚ ਪਹਿਨ ਲਓ। ਤਾਂ ਸਿੱਖ ਨੇ ਭਾਈ ਪ੍ਰੇਮਾ ਜੀ ਨੇ ਇਹ ਕਿਹਾ, ਮਹਾਰਾਜ ਮਸਾਂ ਤਾਂ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ ਅਤੇ ਇਹਦੇ ਨਾਲ ਮੇਰੇ ਚੁਰਾਸੀ ਲੱਖ ਜੂਨ ਆ ਜਿਹੜੀ ਉਹ ਕੱਟੀ ਜਾਊਗੀ, ਅਤੇ ਕਿਰਪਾ ਕਰੋ ਮੇਰੇ 'ਤੇ ਮਹਾਰਾਜ ਬਈ ਮੈਨੂੰ ਇਸੇ ਤਰ੍ਹਾਂ ਮਤਲਬ ਮੈਂ ਤੁਹਾਡੇ ਜੋੜੇ ਪਾ ਕੇ ਮਤਲਬ ਇਹ ਜਿਹੜਾ ਪਾਪ ਆ ਉਹ ਨਹੀਂ ਕਰ ਸਕਦਾ। ਤਾਂ।